ਆ ਦੱਸੋ ਆਪਣੇ ਜਿਹੜਾ ਨਵਾਂ ਇੰਪਲੀਮੈਂਟ ਤੁਸੀਂ ਲੈ ਕੇ ਆਏ ਹਨਾ, ਅਚਾਰ ਪਾਉਣ ਵਾਲੀ ਹੈ ਮੱਕੀ ਦਾ, ਆਪਾਂ ਇਹ ਪੰਜਾਬੀ ਚ ਕਹੀਏ ਤਾਂ।
ਹਾਂਜੀ, ਬਿਲਕੁਲ।
ਤੇ ਇਹਦੇ ਬਾਰੇ ਦੱਸੋ ਬਈ, ਇਹ ਚ ਕੀ ਜਿਹੜਾ ਸੋਧ ਕੀਤੀ ਹੈ ਤੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਨਵਾਂ।
ਇਹ ਆਪਣੀ ਮਸ਼ੀਨ ਦਾ ਨਾਂ ਹੈ ਸਾਈਲੇਜ ਪੈਕਿੰਗ ਮਸ਼ੀਨ ਹੈ ਜੀ।
Silage packing ਮਸ਼ੀਨ, ਹਾਂਜੀ।
ਹਾਂ, ਸਾਈਲੇਜ ਬੇਲਰ ਬੋਲ ਦਿੰਦੇ ਆ ਇਹਨੂੰ ਜੀ।
ਠੀਕ ਹੈ ਜੀ।
ਤੇ ਆਪਣੇ ਆਪ ਪਾਸ ਮੱਕੀ ਦੇ ਅਚਾਰ ਵਾਲੀ ਮਸ਼ੀਨ ਹੈ ਜੀ।
ਮੱਕੀ ਦੇ ਅਚਾਰ ਵਾਲੀ ਕਹਿ ਸਕਦੇ ਹਾਂ ਜੀ।
ਹਾਂਜੀ, ਤੇ ਇਹਦੇ ਵਿੱਚ ਜੀ ਆਪਣਾ ਹੁਣ ਇਹ ਨਵਾਂ ਪ੍ਰੋਜੈਕਟ ਹੈ ਬਿਲਕੁਲ ਸਮੇਂ ਦੇ ਹਿਸਾਬ ਨਾਲ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਇਹ ਮਸ਼ੀਨ ਦੇ ਨਾਲ ਆਪਣੀ ਇੱਕ ਤਾਂ ਜਿਵੇਂ ਆਪਾਂ ਕਿਸਾਨ ਆਪਣੇ ਇਹਨੂੰ ਸਟੋਰ ਕਰਦੇ ਆ ਵੀ ਉਹਦੇ ਵਿੱਚ ਵੇਸਟੇਜ ਬਹੁਤ ਖਰਾਬ ਹੁੰਦੀ ਹੈ ਆਪਣੇ ਚਾਰੇ ਦੀ, ਤੇ ਬਾਕੀ ਮੀਂਹ ਮੌਸਮਾਂ ਕਰਕੇ ਬਹੁਤ ਹੁੰਦਾ।
ਹੂੰ ਹਾਂਜੀ। ਹੂੰ
ਤੇ ਇਹਦੇ ਵਿੱਚ ਆਪਣੇ ਪੈਕਿੰਗ ਕਰਨ ਦੇ ਨਾਲ ਲੰਮੇ ਸਮੇਂ ਤੱਕ ਆਪਾਂ ਅਚਾਰ ਨੂੰ ਰੱਖ ਸਕਦੇ ਹਾਂ, ਤੇ ਆਪਾਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਲਿਜਾਣਾ ਵੀ ਸੌਖਾ ਹੈ।
ਹਾਂਜੀ।
ਜੋ ਵੀਰ ਸੇਲਿੰਗ ਦਾ ਕੰਮ ਕਰਦੇ ਹੈ ਮੱਕੀ ਦੇ ਅਚਾਰ ਦਾ, ਉਹਨਾਂ ਲਈ ਵੀ ਬਹੁਤ ਵਧੀਆ, ਪੈਕਿੰਗ ਕਰਕੇ ਵੇਚਣਾ ਆਸਾਨ ਹੈ ਇਹਨਾਂ ਨੂੰ।
ਹੂੰ ਹੂੰ ਠੀਕ ਹੈ ਬਈ, ਇਹ ਜ਼ਿਆਦਾ ਕੋਸਟਲੀ ਤਾਂ ਨਹੀਂ ਜੇ ਆਪਾਂ ਕਹੀਏ ਵੀ ਜ਼ਿਆਦਾ ਕਿਸਾਨਾਂ ਤੇ ਬੋਝ ਪੈਣ ਵਾਲੀ ਚੀਜ਼ ਤਾਂ ਨਹੀਂ ਗੀ?
ਨਹੀਂ ਨਹੀਂ ਜੀ, ਇਹ ਕੋਈ ਜ਼ਿਆਦਾ ਕੋਸਟਲੀ ਨਹੀਂ ਹੈ।
ਠੀਕ ਆ, ਬਜਟ ਦੇ ਵਿੱਚ ਆਮ।
ਬਿਲਕੁਲ ਆਮ ਬੰਦੇ ਦੇ ਬਜਟ ਹੈ। ਇਹਦੀ ਆਪਾਂ ਪ੍ਰਾਈਸ ਰੱਖਿਆ ਸਾਢੇ ਅਠਾਰਾਂ ਲੱਖ ਰੁਪਏ ਹੈ।
ਠੀਕ ਹੈ ਜੀ।
ਬਾਕੀ ਇੰਡੀਅਨ ਗੌਰਮੈਂਟ ਬੰਨਿਓ ਆਪਾਂ ਸਬਸਿਡੀ ਵੀ ਅਪਰੂਵਡ ਹੈ ਇਹ, ਤੇ ਚਾਲੀ ਕੁ ਪਰਸੈਂਟ ਸਬਸਿਡੀ ਆ ਜਾਂਦੀ ਹੈ ਜੀ ਇਹਦੇ।
ਠੀਕ ਹੈ ਜੀ। ਚਾਲੀ ਪਰਸੈਂਟ ਸਬਸਿਡੀ ਹੈ।
ਹਾਂਜੀ
ਤੇ ਸਬਸਿਡੀ ਬਾਅਦ ਚ ਆਉਂਦੀ ਹੈ ਕੱਟ ਕੇ, ਕੇਰਾਂ ਭਰਨੇ ਪੈਂਦੇ ਸਾਰੇ ਕਿਸਾਨ ਨੂੰ?
ਹਾਂਜੀ, ਕੇਰਾਂ ਆਪਾਂ ਨੂੰ ਫੁੱਲ ਪੇਮੈਂਟ ਕਰਨੀ ਪਊਗੀ, ਫਿਰ ਗੌਰਮੈਂਟ ਬੰਨਿਓ ਕਿਸਾਨ ਜਿਹਦੇ ਵੀ ਨਾਂ ਤੇ ਹੋਏਗੀ ਉਹਨਾਂ ਦੇ ਖਾਤੇ ਵਿੱਚ ਆ ਜਾਏਗੀ ਸਬਸਿਡੀ।
ਹੂੰ
ਤਿੰਨ ਕੁ ਮਹੀਨੇ ਦਾ ਟਾਈਮ ਲੱਗ ਜਾਂਦਾ।
ਤਿੰਨ ਕੁ ਮਹੀਨੇ ਪ੍ਰੋਸੈਸ ਹੈ।
ਹਾਂਜੀ
ਤੇ ਜੇ ਬਾਈ ਅਮਨ ਗੱਲ ਕਰਕੇ ਜਿਹੜਾ ਇਹ 'ਚ ਜਿਹੜੀ ਆਪਣੀ ਗੱਠ ਬਣਦੀ ਹੈ, ਇਹ ਇਹ ਗੱਠ ਦਾ ਸਾਈਜ਼ ਚੌਰਸ ਹੈ ਜਾਂ ਗੋਲ ਬਣਦੀ ਹੈ?
ਹਾਂਜੀ, ਇਹ ਜੀ ਗੋਲ ਗੱਠ ਬਣਦੀ ਹੈ ਤੇ ਗੱਠ ਦਾ weight ਲਗਭਗ ਇੱਕ ਕੁਇੰਟਲ ਦੀ, ਇੱਕ ਕੁਇੰਟਲ ਕੈਪੈਸਿਟੀ ਹੈ ਮਸ਼ੀਨ ਦੀ ਆਪਣੀ ਦੀ ਜੀ।
ਇੱਕ ਕੁਇੰਟਲ ਦੇ। ਠੀਕ ਹੈ। ਤੇ ਇਹਦਾ ਜੇ ਬਾਈ weight ਕੋਈ ਘਟਾਉਣਾ ਚਾਹਵੇ, ਜਿਵੇਂ ਆਪਾਂ ਸਾਈ ਕਈ ਮਸ਼ੀਨਾਂ 'ਚ ਘਟਾ ਵਧਾ ਸਕਦੇ ਆ, ਉਹ ਕਿ ਘਟ ਜਾਂਦਾ ਕਿ ਕੁਇੰਟਲ ਹੀ ਬਣੂਗੀ?
ਹਾਂਜੀ, ਨਹੀਂ ਆ, ਇਹਦੇ ਵਿੱਚ ਡਿਸਪਲੇ ਦੀ ਸੁਵਿਧਾ ਜ਼ਿਆਦਾ ਨਹੀਂ, ਥੋੜਾ ਬਹੁਤ ਫਰਕ ਪੈ ਜਾਂਦਾ।
ਥੋੜਾ ਬਹੁਤਾ ਫਰਕ ਪੈ ਜਾਂਦਾ।
ਹਾਂਜੀ ਹਾਂ, ਘਟਾ ਵਧਾ ਸਕਦੇ ਥੋੜਾ ਬਹੁਤ
ਠੀਕ ਹੈ। ਤੇ ਜਿਹੜਾ ਬਾਈ ਆਪਾਂ ਜੇ ਦਿਖਾਈ ਗਿਆ ਤਾਂ ਮੰਨ ਕੇ ਚਲੋ ਇਹ ਉੱਪਰ ਚੜਨ ਵਾਸਤੇ ਬਣਾਈ ਹੈ, ਤੇ ਜਿਹੜਾ ਇਹ ਡਿੱਗੀ ਆ ਚਾਰ ਪਾਉਣਾ ਜਿਹੜਾ ਆਪਣਾ, ਉਹ ਚਾਰ ਪਾਉਣੇ ਇੱਧਰ ਆਪਾਂ
ਨਾਲ ਜਾਂ ਆਪਣੇ ਵੀ ਮੈਨੂਅਲ ਵੀ ਆਪਾਂ ਇਹਦੇ ਵਿੱਚ ਇਧਰੋਂ ਅਚਾਰ ਪੈ ਜਾਂਦਾ।
ਇੱਧਰੋਂ ਚਾਰ ਪੈ ਜਾਂਦਾ।
ਹਾਂ, ਉਧਰੋਂ ਫਿਰ ਅੱਗੇ ਗੱਠ ਦੂਸਰੀ ਸਾਈਡ ਤੇ ਗੱਠ ਤਿਆਰ ਹੋ ਕੇ ਬਾਹਰ ਆ ਜਾਂਦੀ ਹੈ।
ਠੀਕ ਆ, ਅਗਲੀ ਸਾਈਡ ਇਹ ਜਿਹੜੇ ਬੈਲਟ ਦੇਖ ਰਹੇ ਆ ਆਪਾਂ ਇਹਦੇ ਜਾਂਦੀ ਉੱਪਰ ਦੀ।
ਹਾਂਜੀ ਹਾਂਜੀ, ਬਿਲਕੁਲ ਜੀ, ਇਧਰੋਂ।
ਤੇ ਬਾਈ ਜਿਹੜਾ ਆਪਾਂ ਗੱਲ ਕਰਕੇ ਰੋਲਿੰਗ ਦੀ, ਜਿਹੜੀ ਕਵਰ ਆ ਆਪਣਾ, ਜਿਹੜਾ ਇਹ ਪੰਨਾ ਕਹਿ ਦਿੰਨੇ ਆਪਾਂ, ਉਹ ਰੀਲਾਂ ਕਿੰਨੀਆਂ ਪੈਂਦੀਆਂ ਇੱਥੇ?
ਹਾਂਜੀ, ਇਹਦੇ ਵਿੱਚ ਜੀ ਤਿੰਨ ਰੀਲਾਂ ਲੱਗਦੀਆਂ। ਇੱਕ ਤਾਂ ਉੱਪਰ ਲੱਗਦੀ ਹੈ, ਉਹ ਵੱਡੀ ਹੈ, ਲਗਭਗ ਪੰਜ ਸੌ ਐਮ ਐਮ ਦੀ ਹੈ, ਵੀਹ ਇੰਚੀ ਲਗਭਗ ਲੱਗਦੀ ਹੈ।
ਠੀਕ ਹੈ, ਪੰਜ ਸੌ ਐਮ ਐਮ ਦੀ। ਠੀਕ ਹੈ।
ਤੇ ਦੋ ਇਹਦੇ ਫਰੰਟ ਤੇ ਅਗਲੀ ਸਾਈਡ ਤੇ ਰੀਲਾਂ ਲੱਗ ਜਾਂਦੀਆਂ, ਤੇ ਇਹ ਢਾਈ ਢਾਈ ਸੌ ਐਮ ਐਮ ਦੀਆਂ।
ਹੂੰ ਜਿਹੜੀਆਂ ਅੱਗੇ ਲੱਗਦੀਆਂ।
ਹਾਂਜੀ ਹਾਂ,
ਠੀਕ ਹੈ। ਤੇ ਬਾਈ ਜੇ ਲੇਬਰ ਦੀ ਗੱਲ ਕਰੀਏ, ਕਿੰਨੇ ਜਾਣੇ ਇਹਨੂੰ ਚਲਾ ਸਕਦੇ ਆ, ਕਿੰਨੀ ਲੇਬਰ ਦੀ ਲੋੜ ਪੈਂਦੀ ਹੈ?
ਮੇਨ ਇਹਨੂੰ ਸਪੈਸ਼ਲੀ ਫੰਕਸ਼ਨ ਲਈ ਮੰਨ ਲਾ ਇੱਕ ਬੰਦਾ ਲੋਡਰ ਵਾਲਾ ਹੋਏਗਾ, ਲੋਡ ਕਰੇਗਾ, ਤੇ ਇੱਕ ਬੰਦਾ ਇਧਰ ਆਪਣੀ ਗੱਠ ਬਣੇਗੀ ਤਾਂ ਉਹਨੂੰ ਸਾਈਡ ਤੇ ਕਰਨ ਲਈ ਹੈ, ਕਿਉਂਕਿ ਬਣਾ ਬਣਾਉਣਾ ਇੱਥੇ ਜਣੇ ਵੀ ਲਗਭਗ ਮੈਕਸੀਮਮ ਤਿੰਨ ਬੰਦੇ ਇਹਨੂੰ ਪੂਰਾ ਵਧੀਆ ਮਸ਼ੀਨ ਨੂੰ ਹੈਂਡਲ ਕਰ ਸਕਦੇ ਆ।
ਠੀਕ ਹੈ ਜੀ, ਸਾਈਡ ਤੇ ਕਰਨ ਵਾਸਤੇ ਕਵਰ ਕਰ ਲੈਣ। ਤੇ ਬਾਈ ਜੇ ਆਪਾਂ ਨੂੰ ਚਲਾਉਣ ਦੀ ਗੱਲ ਕਰੀਏ, ਇਹ ਕਾਹਦੇ ਨਾਲ ਹੁਣ ਚੱਲਦੀ ਹੈ? ਟਰੈਕਟਰ ਲੱਗਦਾ ਇੱਥੇ?
ਹਾਂਜੀ, ਇਹਦੇ ਵਿੱਚ ਆਪਣਾ ਟਰੈਕਟਰ ਲੱਗਦਾ ਜੀ, ਕਿਉਂਕਿ ਪੀਟੀਓ ਮਸ਼ੀਨ ਹੈ, ਫੁੱਲ ਆਟੋਮੈਟਿਕ ਹੈ।
ਠੀਕ ਹੈ, ਪੀਟੀਓ ਮਸ਼ੀਨ ਹੈ। ਪੀਟੀਓ ਕਿੱਧਰਲੀ ਸਾਈਡ ਲੱਗਦੀ ਹੈ ਬਾਈ?
ਇਸ ਸਾਈਡ ਤੇ ਹੈ ਜੀ, ਇਧਰ ਸੱਜੇ ਪਾਸੇ।
ਅੱਛਾ, ਇੱਧਰ ਕਵਰ ਵਾਲੇ ਪਾਸੇ।
ਹਾਂਜੀ ਹਾਂ, ਪੀਟੀਓ।
ਠੀਕ ਹੈ, ਇੱਧਰ ਪੀਟੀਓ ਲੱਗ ਜਾਂਦੀ ਹੈ।
ਹਾਂਜੀ, ਪੀਟੀਓ ਸਾਫਟ
ਠੀਕ ਆ। ਤਾਂ ਕਿੰਨੀ ਪਾਵਰ ਦਾ ਟਰੈਕਟਰ ਨੂੰ ਬਾਈ ਚਲਾ ਹੁੰਦਾ ਹੈ,
ਨਹੀਂ, ਇਹ ਚ ਨਾਰਮਲ ਟਰੈਕਟਰ ਹੀ ਲੱਗ ਜਾਂਦਾ ਪੈਂਤੀ ਹਾਰਸ ਪਾਵਰ ਤੋਂ ਉੱਪਰ ਦਾ। ਹਾਂ ਹਾਂਜੀ, ਬਿਲਕੁਲ।
ਘੁਮਾ ਸਕਦਾ? ਠੀਕ ਹੈ, ਕੋਈ ਲੋਡ ਵਾਲੀ ਗੱਲ ਹੈ ਨਹੀਂ ਗੀ ਇਹ 'ਚ।
ਪੰਤਾਲੀ ਹਾਂਜੀ
ਠੀਕ ਆ। ਤੇ ਬਾਈ ਜੇ ਗੱਲ ਕਰਕੇ ਮੰਨ ਕੇ ਚੱਲੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅੱਗੇ ਸੀਜ਼ਨ ਆਉਣਾ ਹਨਾ ਮੱਕੀ ਦਾ, ਜੇ ਹੁਣ ਕਿਸਾਨ ਮੰਨ ਕੇ ਚੱਲ ਲੈਣੀ ਚਾਹੁੰਦਾ ਕੋਈ ਮਸ਼ੀਨ, ਤੇ ਆਪਾਂ ਬੁਕਿੰਗ ਕਿੱਥੇ ਕਰਵਾ ਸਕਦੇ ਹਾਂ ਜੀ?
ਹਾਂਜੀ ਜੀ। ਆਪਣਾ ਜਿਵੇਂ ਐਡਰੈਸ ਹੈ ਹੰਡਿਆਇਆ ਨਿਊ ਮੋੜ ਐਗਰੀਕਲਚਰ ਨਾਂ ਤੇ ਵਰਕਸ਼ਾਪ ਹੈ।
ਹਾਂਜੀ।
ਆਪਣੇ ਨਾਲ ਬੰਦਾ ਕੋਈ ਮੋਬਾਈਲ ਤੇ ਵੀ ਕਨੈਕਟ ਕਰ ਸਕਦਾ ਤੇ ਆਨਲਾਈਨ ਆਪਣੇ ਨਾਲ ਕਨੈਕਟ ਕਰਨ, ਆਪਾਂ ਉਹਨਾਂ ਦੀ।
ਹੂੰ ਸਾਰੀ ਉਹ ਕਰੋ। ਤੇ ਬਾਈ ਜੇ ਮੰਨ ਕੇ ਚੱਲੋ ਕੋਈ ਪ੍ਰੋਬਲਮ ਆਉਂਦੀ ਹੈ ਕਿਸਾਨ ਨੂੰ ਕੱਲ ਨੂੰ ਖੇਤ ਦੇ ਵਿੱਚ ਚੱਲਦੀ ਨੂੰ ਪ੍ਰੋਬਲਮ ਆਉਂਦੀ ਆ, ਤਾਂ ਤੁਹਾਡੀ ਕੋਈ ਟੀਮ ਵਰਕ ਜਾਂ?
ਹਾਂ ਨਹੀਂ, ਹਾਂਜੀ ਬਿਲਕੁਲ ਜੀ, ਇਹ ਆਪਣੀ ਰਿਸਪੌਂਸਿਬਿਲਿਟੀ ਹੈ ਬਿਲਕੁਲ। ਮੰਨ ਲਾ ਹੁਣ ਆਪਣੀ ਨਵੀਂ ਇਹ ਮਸ਼ੀਨ ਹੈ, ਜੇ ਵੀ ਕਿਸਾਨ ਭਰਾ ਇਹਨੂੰ ਲੈ ਕੇ ਜਾਏਗਾ, ਉਹਨੂੰ ਆਪਾਂ ਬਿਲਕੁਲ ਚਲਾ ਕੇ ਦਿਖਾ ਕੇ ਆਵਾਂਗੇ, ਫੇਰ ਵੀ ਕੋਈ ਨੁਕਸ ਤਾਂ ਪੈਂਦਾ ਨਹੀਂ, ਆਪਣੀ ਪੂਰੀ ਇਹਦੀ ਗਾਰੰਟੀ ਹੈ ਵੀ ਇਹ 'ਚ ਕੋਈ ਫਲਟ ਨਹੀਂ ਪਏਗਾ।
ਹਾਂਜੀ। ਹੂੰ ਠੀਕ ਹੈ, ਠੀਕ ਹੈ।
ਜੇ ਕੋਈ ਫਲਟ ਪੈਂਦਾ, ਉਹ ਆਪਣੀ ਜ਼ਿੰਮੇਵਾਰੀ ਹੈ, ਆਪਾਂ ਉਹਦੀ ਸਰਵਿਸ ਕਰਕੇ ਆਵਾਂਗੇ।
ਕਿੰਨੇ ਸਮੇਂ ਤੱਕ ਬਾਈ ਕੋਈ ਜੇ ਗਾਰੰਟੀ ਦੀ ਲੈ ਕੇ ਚੱਲ ਗਏ, ਕਿੰਨੇ ਸਮੇਂ ਤੱਕ, ਸੀਜ਼ਨ ਤੱਕ? ਇੱਕ ਸੀਜ਼ਨ ਤੱਕ, ਇੱਕ ਸੀਜ਼ਨ ਦੀ ਪੂਰੀ ਗਾਰੰਟੀ ਹੋਊਗੀ,
ਹਾਂਜੀ, ਬਿਲਕੁਲ ਆਪਣੀ ਗਾਰੰਟੀ ਹੈ ਜੇ ਕੋਈ ਵੀ ਫਲਟ ਪੈਂਦਾ। ਹਾਂਜੀ ਹਾਂਜੀ,
ਕੋਈ ਫਾਲਟ ਪੈਂਦਾ। ਠੀਕ ਆ। ਤਾਂ ਬਾਈ ਬਹੁਤ ਬਹੁਤ ਧੰਨਵਾਦ ਆ ਬਾਈ ਜਾਣਕਾਰੀ ਦਿੱਤੀ ਹਨਾ। ਤੇ ਠੀਕ ਆ ਦੋਸਤੋ, ਆਪਾਂ ਮੱਕੀ ਵਾਲੀ ਜਿਹੜੀ ਮਸ਼ੀਨ ਲੈ ਕੇ ਆਏ ਸੀਗੇ, ਸਾਈਲੇਜ ਵਾਲੀ, ਆਪਾਂ ਮੱਕੀ ਜਿਹੜਾ ਚਾਰ ਪੈਕ ਕਰਨ ਵਾਲੀ ਮੋਟੇ ਤੌਰ ਤੇ ਕਹਿ ਸਕਦੇ ਹਾਂ ਮਸ਼ੀਨ ਲੈ ਕੇ ਆਏ ਸੀ, ਤੇ ਨਵੇਂ ਇੰਪਲੀਮੈਂਟ ਆਇਆ ਬਾਈ, ਤੇ ਕਨੈਕਟ ਕਰ ਸਕਦੇ ਨਿਊ ਮੋਡ ਐਗਰੀਕਲਚਰ ਵਰਕਸ ਹੰਡਿਆਇਆ ਹੰਡਿਆਇਆ ਬਰਨਾਲਾ।
ਤੁਹਾਡਾ ਵੀ ਧੰਨਵਾਦ,
ਤੇ ਬਾਕੀ ਨੰਬਰ ਆ ਜਿਹੜਾ ਬਾਈ ਡਿਸਪਲੇ ਤੇ ਚੱਲੂਗਾ, ਬਾਈ ਅਮਨ ਆਪਣੇ ਨਾਲ ਸੀਗਾ। ਤੇ ਠੀਕ ਆ ਦੋਸਤੋ, ਲੈ ਕੇ ਆਵਾਂਗੇ ਆਪਾਂ ਨਵੇਂ ਨਵੇਂ ਇੰਪਲੀਮੈਂਟ, ਤੇ ਵੀਡੀਓ ਸ਼ੇਅਰ ਕਰ ਦਿਓ।
ਧੰਨਵਾਦ।
ਧੰਨਵਾਦ।